ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu boutique and blog ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਅੱਜ ਜਿਹੜੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨ ਲੱਗੇ ਆ, ਉਹ coat set ਦੀ ਵੀਡੀਓ ਹੈ। ਇਹ ਜਿੱਦਾਂ ਆਪਣੇ ਕੋਲੇ ਬਣੇ ਬਣਾਏ ਪੀਸ ਆਏ ਸੀਗੇ ਹਨਾ, ਤੇ ਜਿੱਦਾਂ ਗਰਮੀਆਂ ਦੇ ਵਿੱਚ ਤਾਂ ਆਪਾਂ ਨੇ ਸਿਲਾਈ ਕਰਕੇ ਸੇਲ ਕੀਤੇ ਸੀਗੇ ਹਨਾ, ਹੁਣ ਜਿਹੜੇ ਹੈਗੇ ਨੇ ਪਿਓਰ ਵੈਲਵਟ ਦੇ ਵਿੱਚ ਆਏ ਨੇਗੇ। ਇਹ ਆਪਣੇ ਕੋਲੇ ਸਟਿਚ ਹੋਏ ਹੋਏ ਮਾਲ ਆਇਆ ਸੀਗਾ ਤੇ ਆਪਾਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਆ ਵੀ ਆਪਣੇ ਕੋਲੇ ਕਿੱਦਾਂ ਦਾ ਜਿਹੜਾ ਹੈਗਾ coat set ਆਏ ਨੇ। ਤੁਹਾਨੂੰ ਸਾਰੇ ਕਲਰ ਚੈੱਕ ਕਰਵਾਵਾਂਗੇ, ਖੋਲ ਕੇ ਜਿਹੜੇ ਹੈਗੇ ਨੇ ਪੀਸ ਚੈੱਕ ਕਰਵਾਵਾਂਗੇ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਆਪਣਾ ਐਡਰੈਸ ਦੱਸਾਂਗੇ ਜੀ। ਆਪਣਾ ਐਡਰੈਸ ਹੈਗਾ ਆ Kaur Sandhu boutique and beauty salon, Dhuri, Barnala road ਦੇ ਉੱਪਰ ਹੈ, ਕੱਕੜਵਾਲ ਚੌਂਕ ਦੇ ਵਿੱਚ। ਗੁਰਦੁਆਰਾ ਕਲਗੀਧਰ ਸਾਹਿਬ ਦਸ਼ਮੇਸ਼ ਨਗਰ ਦਾ ਗੇਟ ਬਣਿਆ ਹੋਇਆ, ਉਹਦੇ ਬਿਲਕੁਲ ਸਾਹਮਣੇ ਗਲੀ ਦੇ ਵਿੱਚ ਆਪਣਾ ਬੁਟੀਕ ਹੈਗਾ ਜੀ। ਤੁਸੀਂ ਸਾਡੇ ਕੋਲੋਂ ਆ ਕੇ ਵੀ ਖਰੀਦ ਸਕਦੇ ਹੋ, ਤੁਸੀਂ ਸਾਡੇ ਤੋਂ ਜਿਹੜੇ ਹੈਗੇ ਮੰਗਵਾ ਵੀ ਸਕਦੇ ਹੋ। ਜਿੱਥੇ ਮਰਜ਼ੀ ਬੈਠੇ ਤੁਸੀਂ ਸਾਡੇ ਤੋਂ ਸਾਨੂੰ WhatsApp message ਕਰਕੇ ਹਨਾ ਮੰਗਵਾ ਸਕਦੇ ਹੋ। ਇਹਦੇ ਤੋਂ ਤੁਸੀਂ ਸਕਰੀਨਸ਼ਾਟ ਲੈ ਲਿਓ, ਅਲੱਗ ਤੋਂ ਫੋਟੋ ਕਿਸੇ ਨੂੰ ਨਹੀਂ ਭੇਜੀ ਜਾਊਗੀ ਹਨਾ। ਮੈਂ ਤੁਹਾਨੂੰ ਹੁਣ ਸਾਰੇ ਕਲਰ ਚੈੱਕ ਕਰਵਾ ਦਾਂਗੀ, ਉਹਦੇ ਵਿੱਚ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ, ਜਿਹੜਾ ਮਰਜ਼ੀ ਤੁਸੀਂ ਸਾਤੋਂ ਮੰਗਵਾ ਸਕਦੇ ਹੋ ਜੀ। ਅਸੀਂ ਜਿੱਥੇ ਵੀ ਬੈਠੇ ਹੋ ਤੁਹਾਡੇ ਘਰ ਪਹੁੰਚਦਾ ਕਰ ਦਾਂਗੇ। ਤੇ ਬਾਕੀ ਜੇ ਤੁਸੀਂ ਸਾਡੀ ਸ਼ਾਪ ਤੇ ਵਿਜ਼ਿਟ ਕਰਕੇ ਖਰੀਦਣਾ ਚਾਹੁੰਦੇ ਹੋ ਤਾਂ ਵੀ ਖਰੀਦ ਸਕਦੇ ਹੋ। ਪਹਿਲਾਂ ਆਪਾਂ ਤੁਹਾਡੇ ਨਾਲ ਸ਼ੁਰੂ ਕਰਦੇ ਹਾਂ ਜੀ, ਤੁਹਾਨੂੰ ਕਲਰ ਦਿਖਾਉਣੇ ਆ ਸਾਰੇ ਵੀ ਕਿੱਦਾਂ ਕਿੱਦਾਂ ਦੇ ਜਿਹੜੇ ਹੈ ਨੇ ਕਲਰ ਆਏ ਆ ਆਪਣੇ ਕੋਲੇ। ਲਓ ਜੀ, ਆਪਣੇ ਕੋਲੇ ਜਿਹੜਾ ਹੈਗਾ ਪਹਿਲਾ ਕਲਰ ਹੈਗਾ, ਆਹ ਦੇਖੋ, ਇਹ ਗ੍ਰੇ ਜਿਹਾ ਕਲਰ ਕਹਿ ਦਾਂਗੇ ਆਪਾਂ। ਆਹ ਦੇਖੋ ਕਿੰਨਾ ਸੋਹਣਾ ਕਾਲਰ ਵਰਗਾ, ਕਾਲਰ ਵਾਲਾ ਹਨਾ ਜਿਹੜਾ coat set ਹੈਗਾ। ਇਹ ਜਿੱਦਾਂ ਬਾਜ਼ਾਰ ਦੇ ਵਿੱਚ 1500-1500 ਦੇ ਸੇਲ ਹੋ ਰਹੇ ਨੇ ਜੀ। ਇਹ ਵਾਲੇ ਪਿਓਰ ਵੈਲਵਟ ਜਿਹੜੀ ਹੈਗੀ ਆ ਕੱਪੜਾ ਲੱਗਿਆ ਹੋਇਆ, ਦੇਖੋ ਪੂਰਾ ਗਰਮ ਦੇ ਵਿੱਚ ਹੈ। ਜਿੱਦਾਂ ਸ਼ਰਟ ਬਣੀ ਹੋਈ ਹੈ ਹਨਾ ਕਾਲਰ ਵਾਲੀ, ਜਿਵੇਂ ਆਪਾਂ ਕਹਿ ਲਈਏ coat set ਸਾਰਿਆਂ ਨੂੰ ਪਤਾ ਹੀ ਹੈ ਹਨਾ। ਇਹ ਜਿੱਦਾਂ ਤੁਸੀਂ ਬਾਹਰ ਵੀ ਪਾ ਸਕਦੇ ਹੋ ਹਨਾ, ਜਿੱਦਾਂ ਨਾਈਟ 'ਚ ਵੀ ਪਾ ਸਕਦੇ ਹੋ। ਪੂਰਾ ਜਿਹੜਾ ਹੈਗਾ ਗਰਮ ਆਊਗਾ, ਨਾਲ ਦੇਖੋ ਪਲਾਜੋ ਪੂਰਾ ਖੁੱਲਾ ਡੁੱਲਾ ਪਜਾਮਾ ਆਊਗਾ। ਦੇਖੋ ਬਾਕੀ ਇਹ ਦੇਖੋ ਇਸ ਤਰ੍ਹਾਂ ਸਟਿਚੇਬਲ ਹੈਗਾ, ਜਿੱਦਾਂ ਮਰਜ਼ੀ ਕੋਈ ਪਤਲਾ ਭਾਰਾ ਪਾ ਸਕਦਾ ਹੈ। ਸਾਈਜ਼ ਜਿਹੜਾ ਹੈਗਾ ਆਪਣੇ ਕੋਲੇ ਸੇਮ ਹੋਊਗਾ ਜੀ। ਇਹ ਜਿੱਦਾਂ ਮੀਡੀਅਮ ਜੇ ਸਾਈਜ਼ ਆ, ਜਿਵੇਂ ਨਾਰਮਲੀ ਆਪਾਂ, ਮੈਂ ਇੰਚੀ ਟੇਪ ਨਾਲ ਤੁਹਾਨੂੰ ਚੈੱਕ ਕਰਕੇ ਦੱਸ ਦਿੰਦੀ ਆ ਕਿ ਪਜਾਮੇ ਦੀ ਜਿਹੜੀ ਹੈਗੀ ਲੈਂਥ ਕਿੰਨੀ ਹੈ। ਖੁਸ਼ੀ ਆਹ ਫੜਾਈ ਮਾੜਾ ਜਿਹਾ ਇੰਚੀ ਟੇਪ ਮੈਨੂੰ, ਆਪਾਂ ਲੈਂਥ ਚੈੱਕ ਕਰਵਾ ਦਾਂਗੇ ਤੁਹਾਨੂੰ, ਕਿਉਂਕਿ ਹਨਾ ਭੈਣਾਂ ਆਪਦੀ ਲੈਂਥ ਦੇਖ ਕੇ ਲੈ ਸਕਦੀਆਂ ਨੇ ਵੀ ਸਾਡੀ ਜਿਹੜੀ ਹੈਗੀ ਲੈਂਥ ਕਿੰਨੀ ਆਉਂਦੀ ਹੈ। ਸ਼ਰਟ ਦੀ ਲੈਂਥ ਤਾਂ ਜਿਹੜੀ ਹੈਗੀ ਆਰਾਮ ਨਾਲ ਆ ਹੀ ਜਾਂਦੀ ਹੈ ਜੀ। ਆਪਾਂ ਇੱਕ ਵਾਰੀ ਜਿਹੜੀ ਹੈਗੀ ਪਜਾਮੇ ਦੀ ਲੈਂਥ ਚੈੱਕ ਕਰਵਾ ਦਾਂਗੇ।
ਆ ਦੇਖੋ, 36 ਇੰਚ ਜਿੱਦਾਂ ਨਾਰਮਲੀ ਲੈਂਥ ਹੁੰਦੀ ਹੈਗੀ। ਜੇ ਕਿਸੇ ਨੇ ਉੱਚਾ ਕਰਨਾ ਹੈ ਨਾ, ਛੋਟਾ ਕਰਨਾ ਹੈ, ਉਹ ਇੱਥੋਂ ਜਿਹੜਾ ਹੈਗਾ ਫੋਲਡ ਕਰਵਾ ਸਕਦੇ ਨੇ ਹਨਾ, ਤੇ ਦੱਸ ਕੇ ਫੋਲਡ ਕਰਵਾ ਸਕਦੇ ਨੇ। ਜਿੱਦਾਂ ਸ਼ਰਟ ਦੀ ਲੈਂਥ ਤਾਂ ਜਿੰਨੀ ਹੁੰਦੀ ਆ ਨਾਰਮਲੀ ਓਨੀ ਹੀ ਹੁੰਦੀ ਹੈ। ਦੇਖੋ, ਇਹ ਪਤਲਾ ਭਾਰਾ ਕੋਈ ਵੀ ਪਾ ਸਕਦਾ। ਜਿੱਦਾਂ ਜਿਹੜੇ ਪਤਲੇ ਆ ਹਨਾ, ਉਹ ਫਿਟਿੰਗ ਆਪਦੀ ਕਰ ਸਕਦੇ ਆ। ਆ ਦੇਖੋ, ਚੈਸਟ ਜਿਹੜੀ ਹੈਗੀ 21 22 ਹਿਸਾਬ ਨਾਲ ਆਉਂਦੀ ਹੈ, 21.5 ਹੈ ਇਹਨਾਂ ਦੀ। ਤੇ ਆਪਣੇ ਕੋਲ ਮੀਡੀਅਮ ਜਿਹੇ ਸਾਈਜ਼ ਦੇ ਆਏ ਨੇ। ਤੁਸੀਂ ਇਹ ਵਾਲੇ, ਮੈਂ ਹੁਣ ਤੁਹਾਨੂੰ ਕਲਰ ਚੈੱਕ ਕਰਵਾਉਣ ਲੱਗੀ ਹਾਂ ਜੀ। ਇਹ ਦੇਖੋ, ਇਹ ਗ੍ਰੇ ਕਲਰ ਆ ਗਿਆ। ਇਹ ਜੇ ਵਾਲਾ ਜਿਹੜਾ ਹੈਗਾ ਮੋਰ ਪੰਖੀ ਕਲਰ ਆ ਗਿਆ ਜੀ, ਜਿੱਦਾਂ ਪੀਕੌਕ ਸ਼ੇਡ ਕਹਿ ਦਈਏ ਨਾ, ਪੀਕੌਕ ਸ਼ੇਡ। ਆ ਦੇਖੋ, ਡਿਜ਼ਾਈਨਿੰਗ ਸਾਰਿਆਂ ਦੀ ਸੇਮ ਹੀ ਹੋਊਗੀ। ਦੇਖੋ, ਕਲਰ ਜਿਹੜੇ ਹੈਗੇ ਨੇ ਅਲੱਗ-ਅਲੱਗ ਹੋਣਗੇ। ਦੇਖੋ, ਇਹ ਜਿਹੜਾ ਮਾਊਸ ਕਲਰ ਆ ਗਿਆ ਜੀ, ਇਹ ਵਾਲਾ ਮਾਊਸ ਕਲਰ ਆ ਗਿਆ। ਦੇਖੋ, ਬਹੁਤ ਸੋਹਣੇ ਨੇ, ਬਹੁਤ ਹੀ ਜ਼ਿਆਦਾ ਵਧੀਆ। ਜਿੱਦਾਂ ਆਪਾਂ ਕਹਿ ਲਈਏ ਗਰਮ ਸੂਟ ਹੈਗੇ ਆ, coat set ਗਰਮ ਬਹੁਤ ਵਧੀਆ ਨੇ ਜੀ। ਜਿੱਦਾਂ ਮਰਜ਼ੀ ਤੁਸੀਂ ਜਿਹੜੇ ਹੈਗੇ ਵੀਅਰ ਕਰ ਸਕਦੇ ਹੋ ਇਹਨਾਂ ਨੂੰ ਘਰ ਦੇ ਵਿੱਚ, ਬਾਹਰ ਅੰਦਰ ਵੀ ਜਾਣ 'ਚ। ਦੇਖੋ, ਬਹੁਤ ਸੋਹਣੇ ਜਿਹੜੇ ਹੈਗੇ ਨੇ ਬਣੇ ਹੋਏ ਆ। ਇਹ ਵੀ ਜਿਹੜਾ ਹੈਗਾ ਮਾਊਸ ਕਲਰ ਹੈਗਾ ਆ। ਜਿਹੜੇ ਕਲਰ ਅਲੱਗ-ਅਲੱਗ, ਕਾਫੀ ਕਲਰ ਆ ਆਪਣੇ ਕੋਲੇ, ਕਾਫੀ ਜ਼ਿਆਦਾ ਜਿਹੜੇ ਹੈਗੇ ਨੇ ਇਹ ਵਾਲੇ ਆਏ ਆ ਜੀ। ਦੇਖੋ, ਇਹ ਵਾਲਾ ਆ ਗਿਆ ਬਲੂ ਕਲਰ। ਇਹ ਡਿਜ਼ਾਈਨਿੰਗ ਦੀ ਥੋੜੀ ਬਹੁਤੀ ਫਰਕ ਹੋਊਗੀ। ਜਿੱਦਾਂ ਦੇਖੋ, ਇਹਦਾ ਥੋੜਾ ਜਿਹਾ ਅਲੱਗ ਡਿਜ਼ਾਈਨ ਆ ਗਿਆ ਹਨਾ, ਤੇ ਇਹਦਾ ਅਲੱਗ ਸੀਗਾ, ਤੇ ਵਿੱਚ ਅਲੱਗ ਵੀ ਹੈਗੇ ਨੇ, ਵਿੱਚ ਸੇਮ ਜੇ ਵੀ ਹੈਗੇ ਨੇ। ਜਿੱਦਾਂ ਇਹ ਸਟੋਨ ਜੇ ਲੱਗੇ ਹੋਏ ਆ ਨਾ ਦੋ ਦੋ ਸਾਰਿਆਂ ਤੇ। ਆ ਦੇਖੋ, ਇਹ ਬਲੂ ਕਲਰ ਆ ਗਿਆ। ਜਿੱਦਾਂ ਇਹ ਵਾਲਾ ਆ ਗਿਆ ਜੀ ਬਲੂ ਕਲਰ। ਆ ਦੇਖੋ, ਬਲੂ ਕਲਰ ਆ ਗਿਆ। ਕਾਲਰ ਜਿਹੜਾ ਹੈਗਾ ਸਾਰਿਆਂ ਤੇ ਲੱਗਿਆ ਹੋਇਆ। ਦੇਖੋ, ਇੱਥੇ ਬਟਨ ਲੱਗੇ ਹੋਏ ਆ। ਆ ਦੇਖੋ, ਚੈੱਕ ਕਰ ਸਕਦੇ ਹੋ ਤੁਸੀਂ, ਬਟਨ ਵਗੈਰਾ ਲੱਗੇ ਹੋਏ ਆ ਇਹਦੇ। ਇਹ ਬਲੂ ਕਲਰ ਆ ਗਿਆ। ਇਹ ਜਿੱਦਾਂ ਆਪਾਂ ਕਹਿ ਲਈਏ ਵਾਈਨ ਜਿਹਾ ਕਲਰ ਆ ਗਿਆ। ਇਹ ਵਾਲਾ ਵਾਈਨ ਕਲਰ ਆ ਗਿਆ ਜੀ। ਪੂਰੇ ਖੁੱਲੇ ਡੁੱਲੇ ਸਾਈਜ਼ਾਂ ਦੇ ਹੈਗੇ ਨੇ। ਆ ਦੇਖੋ, ਪਜਾਮੇ ਵੀ ਪੂਰੇ ਖੁੱਲੇ ਡੁੱਲੇ ਨੇ, ਇਹ ਨਹੀਂ ਹੈਗਾ ਵੀ ਟਾਈਟ ਜੇ ਪਜਾਮੇ ਹੋਣਗੇ ਆਪਣੇ। ਬਾਕੀ ਹੋਰ ਦੇਖੋ ਜੀ, ਮਿਆਨੀਆਂ ਪਾਈਆਂ ਹੋਈਆਂ ਨੇ। ਮਿਆਨੀ ਦੇ ਨਾਲ ਪਜਾਮਾ ਜਿਹੜਾ ਹੈਗਾ ਬਹੁਤ ਜ਼ਿਆਦਾ ਕੰਫਰਟੇਬਲ ਲੱਗਦਾ ਆ। ਮਿਆਨੀਆਂ ਪਾਈਆਂ ਹੋਈਆਂ ਨੇ ਇਹਨਾਂ ਦੇ ਵਿੱਚ, ਜਾਣੀ ਕਿ ਇੱਥੋਂ ਥੋੜਾ ਵਧਾਇਆ ਹੋਇਆ। ਦੇਖੋ, ਇਹ ਵੀ ਗ੍ਰੀਨ ਕਲਰ ਆ ਗਿਆ। ਇਹ ਜਿੱਦਾਂ ਬਲੈਕ ਕਲਰ ਆ ਗਿਆ।
ਗ੍ਰੀਨ ਜਿਹਾ ਤਾਂ ਜਿੱਦਾਂ ਆਪਾਂ ਤੁਹਾਨੂੰ ਪਹਿਲਾਂ ਦਿਖਾਈ ਦਿੱਤਾ, ਇਹ ਉਹ ਗ੍ਰੀਨ ਜਿਹਾ ਜੀ ਜਿਹੜਾ ਆਪਾਂ ਫੌਜੀ ਜਿਹਾ ਕਲਰ ਕਹਿ ਦਈਏ, ਫੌਜੀ ਹਰਾ ਜਿਹਾ ਕਲਰ ਹੁੰਦਾ, ਉਹ ਵਾਲਾ ਕਲਰ ਹੈਗਾ ਆ। ਦੇਖੋ, ਆਹ ਬਲੈਕ ਚ ਆ ਗਿਆ, ਇਹਦੇ ਨਾਲ ਦਾ ਕਲਰ ਇਹ ਵਾਲਾ ਹੈ। ਡਿਜ਼ਾਈਨਿੰਗ ਦਾ ਥੋੜਾ ਜਿਹਾ ਫਰਕ ਹੈਗਾ, ਇਹ ਕਲਰ ਸੇਮ ਹੈ, ਕਿਉਂਕਿ ਕਿਸੇ 'ਚ ਦੋ ਦੋ ਤਿੰਨ ਤਿੰਨ ਕਲਰ ਆਪਣੇ ਕੋਲੇ ਸਾਰਿਆਂ 'ਚ ਆਏ ਆ। ਆਹ ਦੇਖੋ, ਬਲੈਕ ਕਿੰਨਾ ਜ਼ਿਆਦਾ ਸੋਹਣਾ ਹੈ। ਲਾਸਟਿਕਾਂ ਪਈਆਂ ਹੋਈਆਂ ਨੇ ਬਹੁਤ ਵਧੀਆ। ਜੇ ਤੁਸੀਂ ਇਹਨੂੰ ਮਾੜਾ ਮੋਟਾ ਹਨਾ ਸ਼ਾਰਟ ਕਰਨਾ ਚਾਹੁੰਦੇ ਹੋ, ਕਰ ਸਕਦੇ ਹੋ, ਜਿੱਦਾਂ ਪਜਾਮੇ ਨੂੰ ਵੀ ਛੋਟਾ ਕਰ ਸਕਦੇ ਹੋ। ਇਹਨਾਂ ਦੀ ਜਿੱਦਾਂ ਆਪਾਂ ਤੁਹਾਨੂੰ ਮਿਣ ਕੇ ਦੱਸਤਾ ਹਨਾ, 37 ਇੰਚ ਲੈਂਥ ਹੈਗੀ ਹੈ। ਇਹਦੀਆਂ ਇੰਨੀਆਂ ਕੁ ਬਾਹਾਂ ਆ ਗਈਆਂ ਜੀ, ਤੇ ਜਿਹੜਾ ਹੈਗਾ ਇੰਨਾ ਕੁ ਉਹ ਆ ਗਿਆ। ਜਿਵੇਂ ਆਪਾਂ ਨੇ ਇਹਦਾ ਰੇਟ ਰੱਖਿਆ ਜੀ 800 ਰੁਪਇਆ। ਜੇ ਤੁਸੀਂ ਇੱਕ ਖਰੀਦ ਰਹੇ ਹੋ ਤਾਂ ਆਪਾਂ ਨੇ ਇਹਦਾ ਰੇਟ ਰੱਖਿਆ 800, ਜੇ ਤੁਸੀਂ ਦੋ ਮੰਗਵਾ ਰਹੇ ਹੋ ਤਾਂ 1500 ਚ ਦੇਵਾਂਗੇ ਜੀ। ਜਦੋਂ ਮਰਜ਼ੀ ਜਿਹੜਾ ਹੈਗਾ ਜਲਦੀ ਜਲਦੀ ਆਰਡਰ ਕਰਿਓ। ਕਈ ਵਾਰੀ ਜਦੋਂ ਸੇਲ ਹੋ ਜਾਂਦੇ ਆ ਹਨਾ, ਉਦੋਂ ਫਿਰ ਬਹੁਤ ਭੈਣਾਂ ਮੈਸੇਜ ਕਰਦੀਆਂ ਨੇ ਹਨਾ ਵੀ ਸਾਨੂੰ ਵੀ ਚਾਹੀਦਾ। ਹੁਣ ਆਪਣੇ ਕੋਲੇ ਮਾਲ ਬਹੁਤ ਜ਼ਿਆਦਾ ਹੈ, ਤੁਸੀਂ ਜਲਦੀ ਤੋਂ ਜਲਦੀ ਜਿਹੜੇ ਹੈਗੇ ਨੇ ਸਾਨੂੰ ਮੈਸੇਜ ਕਰ ਸਕਦੇ ਹੋ ਤੇ ਮੰਗਵਾ ਸਕਦੇ ਹੋ। ਇੰਨੀ ਇੰਨੀ ਤਾਂ ਜਿਹੜੀ ਹੈਗੀ ਜੇ ਆਪਾਂ ਸਿਲਾਈ ਵੀ ਕਰਵਾਉਣੇ ਆ ਜੀ, ਤਾਂ ਕਿੰਨੀ ਕਿੰਨੀ ਤਾਂ ਆਰਾਮ ਨਾਲ ਸਿਲਾਈ ਚੱਲੀ ਜਾਂਦੀ ਹੈ, ਕਿਉਂਕਿ ਇਹ 'ਤੇ ਮਿਹਨਤ ਬਹੁਤ ਜ਼ਿਆਦਾ ਆਈ ਹੋਈ ਹੈ, ਲੇਬਰ ਬਹੁਤ ਜ਼ਿਆਦਾ ਪਈ ਹੋਈ ਹੈ। ਕਿੰਨੀ ਫਿਨਿਸ਼ਿੰਗ ਦੇ ਨਾਲ ਜਿਹੜੇ ਹੈਗੇ ਮੜ ਕੇ ਜਿਹੜੇ ਹੈਗੇ ਨੇ ਬਟਨ ਲੱਗੇ ਹੋਏ ਆ ਤੇ ਕਾਲਰ ਵਗੈਰਾ ਸਾਰਾ ਹਨਾ, ਬਹੁਤ ਜ਼ਿਆਦਾ ਮਿਹਨਤ ਲੱਗੀ ਹੋਈ। ਨਾਲੇ ਇਹ ਚੀਜ਼ ਜਿਹੜੀ ਹੈਗੀ ਫੈਂਸੀ ਜਿਹੀ ਬਣੀ ਹੋਈ ਆ ਹਨਾ। ਤੇ ਆਪਾਂ 800 ਦਾ ਇੱਕ ਦੇਵਾਂਗੇ ਜੀ, 1500 ਦੇ ਦੋ ਦੇਵਾਂਗੇ। ਜਦੋਂ ਮਰਜ਼ੀ ਤੁਸੀਂ ਸਾਡੇ ਕੋਲੋਂ ਮੰਗਵਾ ਸਕਦੇ ਹੋ ਜੀ। ਆਪਾਂ ਜਿਹੜਾ ਹੈਗਾ ਇੱਕ ਵਾਰੀ ਦੁਬਾਰਾ ਫੇਰ ਤੁਹਾਨੂੰ ਆਪਣਾ ਐਡਰੈਸ ਦੱਸਾਂਗੇ ਜੀ। ਆਪਣਾ ਐਡਰੈਸ ਹੈਗਾ ਆ Kaur Sandhu Boutique and Beauty Saloon Dhuri, ਤੇ ਬਰਨਾਲਾ ਰੋਡ ਦੇ ਉੱਪਰ ਹੈ ਜੀ, ਕੱਕੜਵਾਲ ਚੌਂਕ ਦੇ ਵਿੱਚ, ਦਸ਼ਮੇਸ਼ ਨਗਰ ਦੇ ਬਿਲਕੁਲ ਸਾਹਮਣੇ ਗਲੀ ਦੇ ਵਿੱਚ ਆਪਣਾ ਬੁਟੀਕ ਹੈਗਾ ਆ। ਤੁਸੀਂ ਸਾਡੇ ਤੋਂ ਸਾਨੂੰ ਮੈਸੇਜ ਵਗੈਰਾ ਕਰਕੇ ਆਪਣਾ ਜਿਹੜਾ ਵੀ ਤੁਹਾਨੂੰ ਪਸੰਦ ਹੈ ਨਾ, ਸਕਰੀਨਸ਼ਾਟ ਲੈ ਕੇ ਸਾਨੂੰ ਜਿਹੜਾ ਹੈਗਾ ਭੇਜ ਸਕਦੇ ਹੋ, ਜਾਂ ਤੁਸੀਂ ਰਖਵਾ ਵੀ ਸਕਦੇ ਹੋ। ਜੇ ਇੱਕ ਦੋ ਦਿਨ ਬਾਅਦ ਆ ਰਹੇ ਹੋ ਤੁਸੀਂ ਸਾਡੇ ਤੋਂ ਆਪਣਾ ਪੀਸ ਤੁਹਾਨੂੰ ਕੋਈ ਪਸੰਦ ਹੈ, ਅਜੇ ਤੁਹਾਡਾ ਆਉਣ ਦਾ ਕੋਈ ਨਹੀਂ ਹੈ ਨਾ ਹੈਗਾ, ਜਾਂ ਇੱਕ ਦੋ ਦਿਨ ਬਾਅਦ ਆਉਣਾ, ਤੁਸੀਂ ਸਾਡੇ ਤੋਂ ਜਿਹੜਾ ਹੈਗਾ ਮੈਸੇਜ ਕਰਕੇ ਕਢਵਾ ਸਕਦੇ ਹੋ ਜੀ। ਅਸੀਂ ਤੁਹਾਡਾ ਪੀਸ ਜਿਹੜਾ ਹੈਗਾ ਰੱਖ ਦਾਂਗੇ। ਚਲੋ ਜੀ, ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼ ਰਹੋ।